ਜਿਸ ਵਿੱਚ ਅਸੀਂ ਅੰਮ੍ਰਿਤ ਵੇਲੇ ਤੋਂ ਲੈ ਕੇ ਸੁਖ ਆਸਣ ਤੱਕ ਗੁਰਦੁਆਰਾ ਸਾਹਿਬ ਵਿੱਚ ਹੋ ਰਹੇ ਕਾਰਜਾਂ ਬਾਰੇ ਸਿੱਖਿਆ। ਕੀਰਤਨ ਕਲਾਸ ਵਿੱਚ ਅਸੀਂ ਸ਼ਬਦ ਅਤੇ ਉਹਨਾਂ ਦੇ ਅਰਥ ਸਿੱਖੇ। ਸਿੱਖ ਇਤਿਹਾਸ ਦੀ ਕਲਾਸ ਵਿੱਚ ਅਸੀਂ ਅਰਦਾਸ ਦੇ ਅਰਥਾਂ ਦੇ ਨਾਲ-ਨਾਲ ਕਥਾ ਵਿਚਾਰ, 10 ਗੁਰੂ ਸਾਹਿਬਾਨਾਂ ਦੀ ਜੀਵਨੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਸ਼ਹੀਦਾਂ, 40 ਮੁਕਤਿਆਂ ਬਾਰੇ, ਪੰਜ ਤਖਤਾਂ, ਦੇਗ ਤੇਗ ਫਤਿਹ ਅਤੇ ਮੀਰੀ ਪੀਰੀ ਦੇ ਸਿਧਾਂਤਾਂ ਬਾਰੇ ਸਿੱਖਿਆ। ਅਸੀਂ ਬਹੁਤ ਸਾਰੇ ਉਪਯੋਗੀ ਸ਼ਬਦ ਅਤੇ ਸਿੱਖ ਸ਼ੁਭਕਾਮਨਾਵਾਂ ਵੀ ਸਿੱਖੇ, ਜਿਵੇਂ ਕਿ ਮਨ ਨੀਵਾਂ ਮੱਤ ਉੱਚੀ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਇਸ ਕੈਂਪ ਨੇ ਸਾਨੂੰ ਲੰਗਰ ਦੀ ਮਰਿਆਦਾ ਅਤੇ ਪੰਜਾਬੀ ਖੇਡਾਂ ਬਾਰੇ ਜਾਣਕਾਰੀ ਦਿੱਤੀ। ਮੈਨੂੰ ਇਹ ਕੈਂਪ ਬਹੁਤ ਹੀ ਵਧੀਆ ਲੱਗਿਆ, ਕਿਉਂਕਿ ਮੈਂ ਸੋਚਦਾ ਹਾਂ ਕਿ ਇਹ ਕੈਂਪ ਨੇ ਮੈਨੂੰ ਸਿੱਖੀ ਨਾਲ ਜੋੜਿਆ ਅਤੇ ਹਰ ਸਮੇਂ ਚੜ੍ਹਦੀ ਕਲਾ ਵਿੱਚ ਰਹਿਣਾ ਸਿਖਾਇਆ। ਮੈਨੂੰ ਬਹੁਤ ਮਾਣ ਤੇ ਖੁਸ਼ੀ ਮਹਿਸੂਸ ਹੋਈ ਜਦੋਂ ਸਾਡੀ ਕਲਾਸ ਨੂੰ ਠੀਕ ਢੰਗ ਨਾਲ ਕਾਰ ਸਾਹਿਬ ਦੀ ਸੇਵਾ ਕਰਨੀ ਸਿਖਾਈ ਗਈ। ਪੰਜਾਬੀ ਦੀ ਕਲਾਸ ਵੀ ਆਪਣੇ ਆਪ ਵਿੱਚ ਵਿਲੱਖਣ ਸੀ, ਜਿਸ ਨੇ ਮਾਂ ਬੋਲੀ ਨਾਲ ਜੋੜਿਆ। ਅਸੀਂ ਉਸ ਕਲਾਸ ਦੇ ਵਿੱਚ ਕਵਿਤਾਵਾਂ ਸਿੱਖੀਆਂ ਅਤੇ ਵਿਦਿਆਰਥੀਆਂ ਦੀ ਯੋਗਤਾ ਅਨੁਸਾਰ ਉਹਨਾਂ ਨੂੰ ਪੰਜਾਬੀ ਪੜ੍ਹਾਈ ਗਈ। ਅਸੀਂ ਸਾਰੇ ਅਧਿਆਪਕਾਂ ਦਾ ਧੰਨਵਾਦ ਕਰਦੇ ਹਾਂ ਅਤੇ ਬੇਨਤੀ ਕਰਦੇ ਹਾਂ ਕਿ ਆਪ ਜੀ ਅਜਿਹੇ ਉੱਦਮ ਲਗਾਤਾਰ ਕਰਦੇ ਰਹੋ, ਤਾਂ ਕਿ ਜੋ ਸਾਡੇ ਸਮੇਤ ਹੋਰ ਵੀ ਨਿੱਕੇ ਭੈਣ ਭਰਾ ਆਪਣੇ ਮਹਾਨ ਵਿਰਸੇ ਨਾਲ ਜੁੜ ਸਕਣ। ਮੈਂ ਅੰਤ ਵਿੱਚ ਇਹੀ ਕਹਿਣਾ ਚਾਹਾਂਗਾ ਕਿ ਇਸ ਕੈਂਪ ਨੇ ਸਾਨੂੰ ਬਹੁਤ ਸਾਰੀਆਂ ਮਹੱਤਵਪੂਰਨ ਗੱਲਾਂ ਸਿਖਾਈਆਂ, ਜੋ ਕਿ ਅਸੀਂ ਸਾਰੀ ਉਮਰ ਯਾਦ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮਾਨਤ ਕੌਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਾਨਤ ਕੌਰ। ਅੱਜ ਮੈਂ ਆਪ ਸਭ ਜੀ ਨੂੰ ਗੁਰਮਤਿ ਕੈਂਪ ਬਾਰੇ ਕੁਝ ਦੱਸਣਾ ਚਾਹੁੰਦੀ ਹਾਂ। ਇਹ ਕੈਂਪ 8 ਜੁਲਾਈ ਨੂੰ ਸ਼ੁਰੂ ਹੋਇਆ ਸੀ, ਜਿਸ ਵਿੱਚ ਸਾਨੂੰ ਸਭ ਬੱਚਿਆਂ ਨੂੰ ਵੱਖ-ਵੱਖ ਵਿਸ਼ਿਆਂ ਬਾਰੇ ਦੱਸਿਆ ਗਿਆ, ਜਿਵੇਂ ਕਿ ਗੁਰਬਾਣੀ, ਕੀਰਤਨ, ਪੰਜਾਬੀ ਅਤੇ ਸਿੱਖ ਇਤਿਹਾਸ। ਸਾਨੂੰ ਇੱਕ ਨਵਾਂ ਸ਼ਬਦ ਸਿਖਾਇਆ ਗਿਆ, ਰਾਮ ਜਪੋ ਜੀ ਐਸੇ ਐਸੇ। ਅਤੇ ਅਤੇ ਮੈਂ ਪੰਜਾਬੀ ਵਿੱਚ ਆਪਣਾ ਨਾਮ ਲਿਖਣਾ ਸਿੱਖਿਆ। ਸਾਨੂੰ ਗੁਰਮੁਖੀ ਸਿਖਾਈ ਗਈ ਅਤੇ ਮੈਂ ਪੰਜਾਬੀ ਵਿੱਚ ਆਪਣਾ ਨਾਮ ਲਿਖਣਾ ਸਿੱਖਿਆ। ਸਾਨੂੰ ਦੱਸਿਆ ਗਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ 1430 ਅੰਗ ਤੇ 31 ਰਾਗ ਹਨ। ਸਾਨੂੰ ਆਹ ਵੀ ਦੱਸਿਆ ਗਿਆ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਛੇ ਗੁਰੂ ਸਾਹਿਬਾਨਾਂ ਅਤੇ 15 ਭਗਤਾਂ ਦੀ ਬਾਣੀ ਦਰਜ ਹੈ। ਸਾਨੂੰ ਪੰਜ ਪਿਆਰੇ, ਚਾਰ ਸਾਹਿਬਜ਼ਾਦੇ ਅਤੇ 40 ਮੁਕਤਿਆਂ ਬਾਰੇ ਵੀ ਦੱਸਿਆ ਗਿਆ। ਸਾਨੂੰ ਖੰਡੇ ਦਾ ਮਤਲਬ ਵੀ ਦੱਸਿਆ ਗਿਆ, ਜਿਵੇਂ ਕਿ ਦੋ ਤਲਵਾਰਾਂ ਦਾ ਮਤਲਬ ਹੈ ਮੀਰੀ ਤੇ ਪੀਰੀ, ਜੋ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸ਼ੁਰੂ ਕੀਤੀ ਸੀ। ਸਰਕਾ ਦਾ ਮਤਲਬ ਹੈ ਸਰਬੱਤ ਦਾ ਭਲਾ ਅਤੇ ਦੋ ਧਾਰਾ ਖੰਡੇ ਦਾ ਮਤਲਬ ਹੈ ਪਰਮਾਤਮਾ ਇੱਕ ਹੈ। ਸਾਨੂੰ ਦੱਸਿਆ ਗਿਆ ਕਿ ਕਿਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ। ਸਿੱਖੀ ਦਾ ਬੂਟਾ ਲਾਇਆ ਕਲਗੀਆਂ ਵਾਲੇ ਨੇ, ਖਾਲਸਾ ਪੰਥ ਸਜਾਇਆ ਕਲਗੀਆਂ ਵਾਲੇ ਨੇ। ਜ਼ਾਲਮਾਂ ਨੇ ਜਦ ਅੱਤ ਮਚਾਈ, ਸੋਚ ਨਵੀਂ ਇੱਕ ਦਿਲ ਵਿੱਚ ਆਈ, ਇੱਕ ਨਵਾਂ ਦੀਵਾਨ ਰਚਾਇਆ ਕਲਗੀਆਂ ਵਾਲੇ ਨੇ, ਖਾਲਸਾ ਪੰਥ ਰਚਾਇਆ ਕਲਗੀਆਂ ਵਾਲੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਨੂਰ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਨੂਰ ਸਿੰਘ ਹੈ। ਜਿਸ ਤਰ੍ਹਾਂ ਆਪ ਸਭ ਜਾਣਦੇ ਹੋ ਕਿ 8 ਜੁਲਾਈ ਤੋਂ ਲੈ ਕੇ 19 ਜੁਲਾਈ ਤੱਕ ਗੁਰਮਤਿ ਕੈਂਪ ਲਗਾਏ ਗਏ, ਜਿਸ ਵਿੱਚ ਬਹੁਤ ਸਾਰੇ ਬੱਚਿਆਂ ਵੱਲੋਂ ਭਾਗ ਵੀ ਲਿਆ ਗਿਆ। ਕੈਂਪ ਵਿੱਚ ਗੁਰਬਾਣੀ, ਕੀਰਤਨ, ਪੰਜਾਬੀ ਅਤੇ ਸਿੱਖ ਇਤਿਹਾਸ ਦੀਆਂ ਕਲਾਸਾਂ ਲਗਾਈਆਂ ਗਈਆਂ। ਉਹਨਾਂ ਵਿੱਚ ਬੱਚਿਆਂ ਵੱਲੋਂ ਗੁਰਬਾਣੀ ਦਾ ਅਭਿਆਸ ਵੀ ਕੀਤਾ ਗਿਆ। ਗੁਰਬਾਣੀ ਵਿੱਚ ਪੰਜ ਪੌੜੀਆਂ ਜਪਜੀ ਸਾਹਿਬ ਅਤੇ ਛੇ ਪੌੜੀਆਂ ਆਨੰਦ ਸਾਹਿਬ ਦੇ ਅਰਥ ਵਿਸਥਾਰ ਵਿੱਚ ਸਮਝਾਏ ਗਏ। ਕੀਰਤਨ ਵਿੱਚ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖ ਤੋਂ ਉਚਾਰੇ 803 ਅੰਗ ਤੇ ਸਥਿਤ ਭੂਲੇ ਮਾਰਗ ਜਿਨੇ ਬਤਾਇਆ ਅਤੇ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖ ਤੋਂ ਉਚਾਰੇ 1301 ਅੰਗ ਤੇ ਸਥਿਤ ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ ਸ਼ਬਦ ਕਰਵਾਏ ਗਏ। ਸਿੱਖ ਇਤਿਹਾਸ ਵਿੱਚ ਸਾਨੂੰ ਅਰਦਾਸ ਬਾਰੇ ਵਿਸਤਾਰ ਵਿੱਚ ਸਮਝਾਇਆ ਗਿਆ, ਜਿਸ ਵਿੱਚ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਪੰਜ ਤਖਤਾਂ ਆਦਿ ਬਾਰੇ ਦੱਸਿਆ ਗਿਆ। ਇਸ ਤੋਂ ਇਲਾਵਾ ਸਾਨੂੰ ਸਿੱਖ ਕਹਾਵਤਾਂ ਬਾਰੇ ਵੀ ਦੱਸਿਆ ਗਿਆ, ਜਿਵੇਂ ਕਿ ਦੇਗ ਤੇਗ ਫਤਿਹ, ਚੜ੍ਹਦੀ ਕਲਾ, ਸਰਬੱਤ ਦਾ ਭਲਾ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ ਆਦਿ। ਪੰਜਾਬੀ ਦੀ ਕਲਾਸ ਵਿੱਚ ਜਿਨ੍ਹਾਂ ਨੂੰ ਪੰਜਾਬੀ ਨਹੀਂ ਆਉਂਦੀ, ਉਹਨਾਂ ਨੂੰ ਸ਼ਬਦਾਂ ਦੇ ਪਹਿਚਾਣ ਤੋਂ ਲੈ ਕੇ ਸ਼ਬਦ ਜੋੜ ਸਿਖਾਏ ਗਏ।
ਅਤੇ ਜਿਨ੍ਹਾਂ ਬੱਚਿਆਂ ਨੂੰ ਪੰਜਾਬੀ ਦਾ ਵੱਧ ਗਿਆਨ ਸੀ, ਉਹਨਾਂ ਨੂੰ ਮੁਹਾਰਨੀ ਸਿਖਾਈ ਗਈ ਅਤੇ ਲਿਖਣ ਪੜ੍ਹਨ ਦਾ ਅਭਿਆਸ ਵੀ ਕਰਾਇਆ ਗਿਆ। ਬੱਚਿਆਂ ਨੇ ਵੀ ਪੂਰੀ ਰੀਝ ਅਤੇ ਮਿਹਨਤ ਨਾਲ ਅਭਿਆਸ ਕੀਤਾ। ਇਸ ਤੋਂ ਇਲਾਵਾ ਸਾਨੂੰ ਸਿੱਖ ਇਤਿਹਾਸ ਦੇ ਨਾਲ ਨਾਲ ਸੰਬੰਧਿਤ ਕਹਾਣੀਆਂ ਸੁਣਾ ਕੇ ਸਿੱਖੀ ਨਾਲ ਜੋੜਿਆ ਗਿਆ। ਲੰਗਰ ਦੇ ਸਮੇਂ ਤੋਂ ਬਾਅਦ ਪੂਰਾ 1 ਘੰਟਾ ਸਾਨੂੰ ਖੇਡਣ ਨੂੰ ਮਿਲਦਾ ਸੀ, ਜਿਸ ਵਿੱਚ ਸਾਕਰ, ਬੇਸਬਾਲ, ਰਗਬੀ ਆਦਿ ਖੇਡਾਂ ਦੇ ਨਾਲ ਨਾਲ ਪੰਜਾਬੀ ਖੇਡਾਂ ਦਾ ਗਿਆਨ ਵੀ ਕਰਾਇਆ ਗਿਆ। 12 ਜੁਲਾਈ ਦਿਨ ਸ਼ੁੱਕਰਵਾਰ ਨੂੰ ਸਾਨੂੰ ਗੁਰਦੁਆਰੇ ਦੀ ਰੋਜ਼ਾਨਾ ਰੂਟੀਨ ਬਾਰੇ ਪ੍ਰੈਕਟੀਕਲ ਕਰਕੇ ਦੱਸਿਆ ਗਿਆ। ਇਸ ਕੈਂਪ ਵਿੱਚ ਸਾਰੇ ਹੀ ਬੱਚੇ ਸਿੱਖੀ ਨਾਲ ਜੁੜੇ ਰਹੇ। ਸਾਰੇ ਅਧਿਆਪਕਾਂ ਨੇ ਵੀ ਸਾਨੂੰ ਸਿਖਾਉਣ ਵਿੱਚ ਬਹੁਤ ਮਿਹਨਤ ਕੀਤੀ ਅਤੇ ਮੈਂ ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਮੈਨੂੰ ਇਸ ਕੈਂਪ ਵਿੱਚ ਭਾਗ ਲੈਣਾ ਬਹੁਤ ਵਧੀਆ ਲੱਗਾ ਤੇ ਮੈਂ ਅੱਗੇ ਵੀ ਇਸ ਕੈਂਪ ਵਿੱਚ ਭਾਗ ਲੈਣਾ ਚਾਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਮਰਤ ਕੌਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨਿਮਰਤ ਕੌਰ ਹੈ। ਮੈਂ ਪਿਛਲੇ 10 ਦਿਨਾਂ ਤੋਂ ਗੁਰਮਤਿ ਕੈਂਪ ਲਗਾ ਰਹੀ ਹਾਂ। ਇਸ ਵਿੱਚ ਮੈਂ ਬਹੁਤ ਕੁਝ ਸਿੱਖਿਆ, ਜੋ ਕਿ ਮੈਂ ਅੱਜ ਤੁਹਾਡੇ ਸਭ ਨਾਲ ਸਾਂਝਾ ਕਰਨ ਜਾ ਰਹੀ ਹਾਂ। ਮੈਂ ਇੰਡੀਆ 'ਚ ਰਹਿ ਕੇ ਵੀ ਕਈ ਕਲਾਸਾਂ ਲਗਾਈਆਂ, ਪਰ ਜੋ ਕੁਝ ਮੈਂ ਇਸ ਕੈਂਪ ਵਿੱਚ ਸਿੱਖਿਆ, ਉਹ ਮੈਂ ਪਹਿਲਾਂ ਕਦੇ ਨਹੀਂ ਸੀ ਸਿੱਖਿਆ। ਇਸ ਕੈਂਪ ਨੇ ਮੈਨੂੰ ਬਹੁਤ ਪ੍ਰਭਾਵਿਤ ਕੀਤਾ ਤੇ ਮੈਨੂੰ ਬਹੁਤ ਖੁਸ਼ੀ ਤੇ ਮਾਣ ਮਹਿਸੂਸ ਹੋ ਰਿਹਾ ਹੈ ਕਿ ਮੈਂ ਇਸ ਕੈਂਪ ਦਾ ਹਿੱਸਾ ਬਣੀ, ਜਿਸ ਨੇ ਮੈਨੂੰ ਸਿੱਖੀ ਨਾਲ ਜੋੜਿਆ। ਕੀਰਤਨ ਦੀ ਕਲਾਸ ਵਿੱਚ ਮੈਂ ਸ਼ਬਦ ਅਤੇ ਅਰਥ ਵਿਸਥਾਰ ਨਾਲ ਸਿੱਖੇ। ਇਸ ਕਲਾਸ ਵਿੱਚ ਸਿੱਖੇ ਸ਼ਬਦਾਂ ਨੇ ਮੈਨੂੰ ਜੀਵਨ ਵਿੱਚ ਸ਼ਾਂਤ ਰਹਿਣ ਦੀ ਸਿੱਖਿਆ ਦਿੱਤੀ। ਗੁਰਬਾਣੀ ਦੀ ਕਲਾਸ ਵਿੱਚ ਮੈਂ ਜਪੁਜੀ ਸਾਹਿਬ ਜੀ ਦੀਆਂ ਪੰਜ ਪੌੜੀਆਂ ਅਤੇ ਆਨੰਦ ਸਾਹਿਬ ਜੀ ਦੀਆਂ ਛੇ ਪੌੜੀਆਂ ਸਿੱਖੀਆਂ, ਜਿਸ ਵਿੱਚ ਗ੍ਰੰਥੀ ਬਾਬਾ ਜੀ ਨੇ ਸਾਨੂੰ ਵਿਸਥਾਰ ਨਾਲ ਅਰਥ ਦੱਸ ਕੇ ਗੁਰਬਾਣੀ ਦੀ ਮਹੱਤਤਾ ਅਤੇ ਇਸ ਦੇ ਨਾਲ ਜੁੜਨ ਦਾ ਸੰਦੇਸ਼ ਦਿੱਤਾ। ਸਿੱਖ ਇਤਿਹਾਸ ਦੀ ਕਲਾਸ ਵਿੱਚ ਸਾਨੂੰ ਅਰਦਾਸ ਅਤੇ ਇਸ ਦੇ ਅਰਥ, 10 ਗੁਰੂਆਂ ਦੇ ਨਾਮ ਅਤੇ ਉਹਨਾਂ ਦੇ ਜੀਵਨ ਕਾਲ ਬਾਰੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰੇ, ਖਾਲਸਾ ਪੰਥ ਬਾਰੇ, ਪੰਜ ਪਿਆਰਿਆਂ, ਚਾਰ ਸਾਹਿਬਜ਼ਾਦਿਆਂ, ਪੰਜ ਕਕਾਰਾਂ, ਪੰਜ ਤਖਤਾਂ, 40 ਮੁਕਤਿਆਂ ਬਾਰੇ ਜਾਣਕਾਰੀ ਦਿੱਤੀ ਗਈ। ਅਸੀਂ ਸਿੱਖੀ ਦੇ ਤਿੰਨ ਮੁੱਢਲੇ ਸਿਧਾਂਤ, ਜਿਵੇਂ ਕਿ ਨਾਮ ਜਪਣਾ, ਵੰਡ ਛਕਣਾ, ਕਿਰਤ ਕਰਨੀ।
ਵੰਡ ਛਕਣਾ, ਕਿਰਤ ਕਰਨੀ ਅਤੇ ਮੀਰੀ ਪੀਰੀ ਦੇ ਸਿਧਾਂਤਾਂ ਬਾਰੇ ਦੱਸਿਆ ਗਿਆ। ਇਸ ਦੇ ਨਾਲ ਨਾਲ ਸਾਨੂੰ ਸੰਗਤ ਅਤੇ ਪੰਗਤ ਬਾਰੇ, ਸੇਵਾ ਦੀ ਮਹੱਤਤਾ ਬਾਰੇ ਵੀ ਦੱਸਿਆ ਗਿਆ। ਅਸੀਂ ਕਈ ਸਿੱਖ ਕਹਾਵਤਾਂ ਜਿਵੇਂ ਕਿ ਸਰਬੱਤ ਦਾ ਭਲਾ, ਰਾਜ ਕਰੇਗਾ ਖਾਲਸਾ, ਪੰਥ ਕੀ ਜੀਤ, ਚੜ੍ਹਦੀ ਕਲਾ, ਦੇਗ ਤੇਗ ਫਤਿਹ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ ਆਦਿ ਬਾਰੇ ਸਿੱਖਿਆ। ਪੰਜਾਬੀ ਦੀ ਕਲਾਸ ਵਿੱਚ ਵਰਣਮਾਲਾ, ਸ਼ਬਦ ਜੋੜ, ਮੁਹਾਰਨੀ ਅਤੇ ਕਵਿਤਾਵਾਂ ਸਿਖਾਈਆਂ ਗਈਆਂ। ਇਸ ਕੈਂਪ ਦੀ ਸਭ ਤੋਂ ਅਨੋਖੀ ਚੀਜ਼ ਜਿਸ ਨੇ ਸਭ ਵਿਦਿਆਰਥੀਆਂ ਦੇ ਮਨਾਂ ਉੱਤੇ ਪ੍ਰਭਾਵ ਪਾਇਆ, ਉਹ ਇਹ ਹੈ ਕਿ ਸਾਡੇ ਲਈ ਇੱਕ ਵਿਸ਼ੇਸ਼ ਦੀਵਾਨ ਲਗਾਇਆ ਗਿਆ, ਜਿਸ ਵਿੱਚ ਸਾਨੂੰ ਅੰਮ੍ਰਿਤ ਵੇਲੇ ਤੋਂ ਲੈ ਕੇ ਸੁਖਾਸਨ ਤੱਕ ਸਾਰੇ ਕਾਰਜਾਂ ਬਾਰੇ ਅਤੇ ਚੌਰ ਸਾਹਿਬ, ਮੰਜੀ ਸਾਹਿਬ ਬਾਰੇ ਦੱਸਿਆ ਗਿਆ। ਸਾਨੂੰ ਸਾਰਿਆਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਵੀ ਕਰਵਾਏ ਗਏ। ਅੰਤ ਵਿੱਚ ਮੈਂ ਸਾਰੇ ਅਧਿਆਪਕਾਂ ਦਾ ਧੰਨਵਾਦ ਕਰਦੇ ਹੋਏ ਇਹੀ ਕਹਿਣਾ ਚਾਹੁੰਦੀ ਹਾਂ ਕਿ ਹਰੇਕ ਸਾਲ ਇਹੋ ਜਿਹੇ ਕੈਂਪ ਲਗਾਏ ਜਾਣ ਤੇ ਸਾਨੂੰ ਸਿੱਖੀ ਨਾਲ ਜੋੜਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਥੋੜ੍ਹਾ ਜਿਹਾ ਇੱਕ ਨਮੂਨਾ ਜਿਹਾ ਹੀ ਪੇਸ਼ ਕੀਤਾ ਹੈ। ਜੇ ਅਸੀਂ ਸਾਰਿਆਂ ਨੂੰ ਲਾਈਨ ਲਾ ਕੇ ਇੱਥੇ ਬੁਲਾਣਾ ਸ਼ੁਰੂ ਕਰੀਏ, ਮੇਰਾ ਖਿਆਲ ਸਭ ਬੱਚੇ ਆਪਣਾ ਆਪਣਾ ਦੱਸ ਸਕਦੇ ਨੇ ਐਕਸਪੀਰੀਅੰਸ, ਪਰ ਟਾਈਮ ਦੇ ਕਰਕੇ ਜਾਂ ਸਾਰਾ ਅਸੀਂ ਤੇ ਕਰ ਨਹੀਂ ਸਕਦੇ। ਪਰ ਹਰ ਰੋਜ਼ ਕੈਂਪ ਦੇ ਦੌਰਾਨ ਸ਼ਾਮੀ 3:30 ਤੋਂ ਲੈ ਕੇ 4:30 ਵਜੇ ਤੱਕ ਬੱਚਿਆਂ ਨੂੰ ਸਾਰਿਆਂ ਨੂੰ ਇਕੱਠਾ ਕਰਕੇ ਇਹ ਵਾਲੀਆਂ ਗੱਲਾਂ ਡਿਸਕਸ ਕੀਤੀਆਂ ਜਾਂਦੀਆਂ ਸੀ। ਤੇ ਇਹਦੀ ਜੋ ਜੋ ਇਹਨਾਂ ਨੇ ਦੱਸਿਆ, ਮੇਰਾ ਖਿਆਲ ਹੈ ਸਾਰਿਆਂ ਦਾ ਐਕਸਪੀਰੀਅੰਸ ਵੀ ਇਹੋ ਜਿਹਾ ਹੀ ਸੀ। ਓਕੇ, ਹੁਣ ਅਸੀਂ ਇਹਨਾਂ ਸਾਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਪੰਜਾਬੀ ਦੀ ਕਲਾਸ ਦੇ ਦੌਰਾਨ ਬੱਚਿਆਂ ਨੇ ਕੁਝ ਕਵਿਤਾਵਾਂ ਸਿੱਖੀਆਂ, ਉਹ ਵੀ ਹੁਣ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।